ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ। ਮਨਮੁਖ ਮੋਹ ਵਿਆਪਿਆ, ਬੈਰਾਗ ਉਦਾਸੀ ਨਾ ਹੋਏ। ਸ਼ਬਦ ਨਾ ਚੀਨੈ ਸਦਾ ਦੁਖ, ਹਰ ਦਰਗਹਿ ਪਤ ਖੋਏ। ਮਨਮੁਖ ਮੋਹ ਵਿਆਪਿਆ, ਬੈਰਾਗ ਉਦਾਸੀ ਨਾ ਹੋਏ। ਸ਼ਬਦ ਨਾ ਚੀਨੈ ਸਦਾ ਦੁਖ, ਹਰ ਦਰਗਹਿ ਪਤ ਖੋਏ। ਧੰਨ ਧੰਨ ਸੱਚੇ ਪਾਤਸ਼ਾਹ ਸਤਿਗੁਰੂ ਮਹਾਰਾਜ ਤੀਸਰੇ ਸਤਿਗੁਰੂ ਜੀ ਦੇ ਰੂਪ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਹੈ ਜੀ। ਸ੍ਰੀ ਰਾਗ ਦੇ ਅੰਦਰ ਸਤਿਗੁਰੂ ਮਹਾਰਾਜ ਨੇ ਇਸ ਸ਼ਬਦ ਨੂੰ ਗਾਇਨ ਕਰਨ ਦਾ ਸਾਨੂੰ ਉਪਦੇਸ਼ ਹੁਕਮ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਭਾਈ ਮਨਮੁਖ ਮੋਹ ਵਿਆਪਿਆ। ਸੰਸਾਰ ਦੇ ਅੰਦਰ ਕਹਿੰਦੇ ਭਾਈ ਦੋ ਤਰ੍ਹਾਂ ਦੇ ਪ੍ਰਾਣੀ ਨੇ, ਇੱਕ ਗੁਰਮੁਖ ਨੇ ਤੇ ਇੱਕ ਮਨਮੁਖ ਨੇ। ਗੁਰਮੁਖ ਉਹ ਨੇ ਜੋ ਗੁਰੂ ਦੀ ਆਗਿਆ ਵਿੱਚ ਰਹਿ ਕੇ ਗੁਰੂ ਦੇ ਹੁਕਮ ਨੂੰ, ਗੁਰੂ ਦੇ ਭਾਣੇ ਨੂੰ ਸਿਰ ਮੱਥੇ ਮੰਨਦੇ ਨੇ, ਜੋ ਗੁਰੂ ਨੇ ਉਪਦੇਸ਼ ਕਰ ਦਿੱਤਾ ਉਹਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਦੇ ਆ। ਤੇ ਮਨਮੁਖ ਉਹ ਹਨ ਜਿਹੜੇ ਭਾਈ ਆਪਣੇ ਮਨ ਦੀ ਮਰਜ਼ੀ ਕਰਦੇ ਆ, ਆਪਣੀ ਸਿਆਣਪ ਦੀ ਵਰਤੋਂ ਕਰਦੇ ਆ ਵੀ ਮੈਨੂੰ ਜੋ ਠੀਕ ਲੱਗਦਾ, ਜੋ ਮੈਨੂੰ ਚੰਗਾ ਲੱਗਦਾ ਮੈਂ ਉਹ ਕਰੂੰਗਾ, ਮੈਂ ਕਿਸੇ ਦੀ ਗੱਲ ਕੋਈ ਸੁਣਨੀ ਨਹੀਂ, ਕਿਸੇ ਦੀ ਕਹੀ ਗੱਲ ਮੰਨਣੀ ਨਹੀਂ, ਮੇਰੀ ਮਰਜ਼ੀ ਹੈ, ਮੈਂ ਜੋ ਮਰਜ਼ੀ ਕਰਾਂ, ਮੈਨੂੰ ਕੋਈ ਰੋਕ ਟੋਕ ਨਾ ਕਰੇ। ਉਹਨਾਂ ਨੂੰ ਆਪਾਂ ਮਨਮੁਖ ਕਹਿ ਸਕਦੇ ਹਾਂ, ਜਿਹੜੇ ਆਪਣੇ ਮਨ ਦੀ ਮਰਜ਼ੀ ਕਰਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਭਾਈ ਮਨਮੁਖ ਮੋਹ ਵਿਆਪਿਆ। ਕਹਿੰਦੇ ਜਿਹੜਾ ਮਨਮੁਖ ਬੰਦਾ ਹੁੰਦਾ ਨਾ, ਉਹ ਮੋਹ ਦੇ ਬੰਧਨ ਵਿੱਚ ਬੱਧਿਆ ਹੋਇਆ ਆ, ਮੋਹ ਦੇ ਵਿੱਚ ਜਿਹੜਾ ਉਹ ਜਕੜਿਆ ਹੋਇਆ, ਤੇ ਇਸ ਕਰਕੇ ਹਰ ਇੱਕ ਚੀਜ਼ ਦੇ ਨਾਲ ਮੋਹ ਭਾਵ ਆਹ ਵੀ ਮੇਰਾ ਹੈ ਜੀ, ਆਹ ਵੀ ਮੇਰਾ ਹੈ ਜੀ, ਆਹ ਵੀ ਮੈਨੂੰ ਮਿਲ ਜਾਏ, ਇਹਦੇ ਨਾਲ ਮੇਰਾ ਗੁਜ਼ਾਰਾ ਹੋ ਜਾਣਾ, ਇਹਦੇ ਬਗੈਰ ਮੇਰਾ ਗੁਜ਼ਾਰਾ ਨਹੀਂ ਹੋਣਾ। ਭਾਵ ਹਰ ਇੱਕ ਚੀਜ਼ ਦੇ ਨਾਲ ਉਹ ਆਪਣੇ ਆਪ ਨੂੰ ਜੋੜ ਕੇ ਬੈਠਾ ਹੋਇਆ, ਕੋਈ ਵੀ ਚੀਜ਼ ਉਹਨੂੰ ਛੱਡਣ ਨੂੰ ਤਿਆਰ ਨਹੀਂ ਹੈ, ਇੰਨਾ ਉਹਨੇ ਮੋਹ ਪਾਇਆ ਹੋਇਆ। ਬੈਰਾਗ ਉਦਾਸੀ ਨਾ ਹੋਏ। ਕਹਿੰਦੇ ਭਾਈ ਐਸੇ ਬਿਰਤੀ ਵਾਲੇ ਲੋਕਾਂ ਦੇ ਹਿਰਦੇ ਦੇ ਵਿੱਚ ਬੈਰਾਗ ਨਹੀਂ ਆਉਂਦਾ ਤੇ ਉਹ ਉਦਾਸੀ ਵੀ ਨਹੀਂ ਹੋ ਸਕਦੇ। ਹੁਣ ਬੈਰਾਗ ਕੀ ਹੈ ਕਿ ਆਪਣੇ ਇਸ ਤਨ ਵਿੱਚ ਰਹਿੰਦਿਆਂ ਹੋਇਆਂ ਉਸ ਵਾਹਿਗੁਰੂ ਮਹਾਰਾਜ ਦੀ ਪ੍ਰਾਪਤੀ ਲਈ ਯਤਨ ਕਰਨਾ।
ਜਿਹੜੀ ਚੀਜ਼ ਨਾ ਮਿਲੀ ਹੋਵੇ ਉਸ ਚੀਜ਼ ਦਾ ਅਹਿਸਾਸ ਹੋ ਜਾਣਾ ਤੇ ਉਸ ਚੀਜ਼ ਨੂੰ ਪ੍ਰਾਪਤ ਕਰਨ ਵਾਸਤੇ ਯਤਨ ਕਰਨਾ। ਜਦੋਂ ਮਨੁੱਖ ਨੂੰ ਇਹ ਅਹਿਸਾਸ ਹੋ ਜਾਂਦਾ ਕਿ ਮੈਂ ਵਾਹਿਗੁਰੂ ਤੋਂ ਵਿਛੜ ਕੇ ਇਸ ਸਰੀਰ ਵਿੱਚ ਆਤਮਾ ਰੂਪੀ ਅੰਸ਼ ਧਾਰਨ ਕਰਕੇ ਆਇਆ ਹੋਇਆ ਤੇ ਮੈਂ ਜਾ ਕੇ ਆਪਣੇ ਉਸ ਪ੍ਰਮਾਤਮਾ ਨੂੰ ਮਿਲਣਾ, ਉਹਨੂੰ ਬੈਰਾਗ ਕਿਹਾ ਜਾਂਦਾ ਕਿ ਮਹਾਰਾਜ ਮੈਂ ਕਿਉਂ ਆਇਆ ਇੱਥੇ, ਸਾਰਾ ਜੀਵਨ ਮੇਰਾ ਬਤੀਤ ਹੋ ਚੱਲਿਆ, ਇਹ ਸੁੰਦਰ ਸਰੀਰ ਤਾਂ ਮੈਨੂੰ ਦਿੱਤਾ, ਪਰ ਫੇਰ ਵੀ ਤੇਰੇ ਨਾਲੋਂ ਟੁੱਟੇ ਹੋਣ ਦੀ, ਤੇਰੇ ਨਾਲੋਂ ਵਿਛੜੇ ਹੋਣ ਦੀ ਤੇਰੀ ਪ੍ਰਾਪਤੀ ਹਜੇ ਤੱਕ ਨਹੀਂ ਹੋਈ, ਤੇ ਉਸ ਚੀਜ਼ ਦੀ ਤੜਫ ਪੈਦਾ ਹੋ ਜਾਣੀ, ਉਹਨੂੰ ਬੈਰਾਗ ਕਿਹਾ ਜਾਂਦਾ। ਤੇ ਮਹਾਰਾਜ ਕਹਿੰਦੇ ਭਾਈ ਵੈਰਾਗ ਦੀ ਅਵਸਥਾ ਤੱਕ ਨਹੀਂ ਪਹੁੰਚਦੇ ਜਿਹੜੇ ਮੋਹ ਦੇ ਬੰਧਨਾਂ ਵਿੱਚ ਬੱਧੇ ਹੋਏ ਲੋਕ ਹੈ। ਉਦਾਸੀ ਨਾ ਹੋਏ, ਤੇ ਨਾ ਹੀ ਉਹ ਉਦਾਸੀ ਹੁੰਦੇ ਆ। ਉਦਾਸੀਨ ਇੱਕ ਸੰਪਰਦਾ ਚੱਲਦੀ ਹੈ, ਜਿਹੜੇ ਲੋਕ ਸੰਸਾਰ ਦੇ ਵਿੱਚੋਂ ਬਾਹਰ ਨਿਕਲ ਕੇ ਜੰਗਲਾਂ ਦੇ ਵਿੱਚ ਜਾ ਕੇ ਆਪਣੀ ਤਪੱਸਿਆ ਕਰਦੇ ਸੀ, ਭਾਵ ਸੰਸਾਰ ਛੱਡ ਦਿੱਤਾ, ਰਿਸ਼ਤੇ ਨਾਤੇ ਛੱਡ ਦਿੱਤੇ, ਪਰਿਵਾਰ ਛੱਡ ਦਿੱਤਾ ਤੇ ਰੱਬ ਦੀ ਪ੍ਰਾਪਤੀ ਲਈ ਜੰਗਲਾਂ 'ਚ ਜਾ ਕੇ ਬਹਿ ਕੇ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਤੇ ਇੱਥੇ ਮਹਾਰਾਜ ਨੇ ਸਾਨੂੰ ਇਹ ਸਮਝਾਇਆ, ਕਹਿੰਦੇ ਭਾਈ ਉਹ ਤੇ ਘਰ ਪਰਿਵਾਰ ਛੱਡ ਗਏ, ਸੰਸਾਰ ਛੱਡ ਕੇ ਜੰਗਲਾਂ 'ਚ ਬਹਿ ਗਏ, ਪਰ ਜਿਹੜਾ ਗੁਰਮੁਖ ਹੈ ਉਹ ਰਹਿੰਦਾ ਪਰਿਵਾਰ ਦੇ ਵਿੱਚ ਹੀ ਹੈ, ਘਰ ਦੇ ਵਿੱਚ ਹੀ ਹੈ, ਸੰਸਾਰ ਦੇ ਵਿੱਚ ਹੀ ਹੈ, ਪਰ ਉਹ ਆਪਣੇ ਘਰ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ, ਸੰਬੰਧੀਆਂ ਦੇ ਨਾਲ ਇੰਨਾ ਮੋਹ ਨਹੀਂ ਕਰਦਾ ਕਿ ਉਹ ਰੱਬ ਨੂੰ ਭੁੱਲ ਜਾਵੇ। ਹੁਣ ਜਿਹੜੇ ਤੇ ਛੱਡ ਕੇ ਚਲੇ ਗਏ, ਮਹਾਰਾਜ ਕਹਿੰਦੇ ਭਾਈ ਇਦਾਂ ਪ੍ਰਾਪਤੀ ਨਹੀਂ ਹੋਣੀ। ਗੁਰਸਿੱਖ ਦੇ ਵਾਸਤੇ ਮਹਾਰਾਜ ਕਹਿੰਦੇ ਭਾਈ ਰਹਿਣਾ ਘਰ ਪਰਿਵਾਰ 'ਚ ਹੀ ਆ, ਸੰਸਾਰ 'ਚ ਹੀ ਰਹਿਣਾ। ਜਿਹੜੇ ਧੀਆਂ ਪੁੱਤਰ ਆ, ਜੇ ਪੈਦਾ ਕੀਤੇ ਆ ਤੇ ਪਾਲਣੇ ਵੀ ਆ, ਤੇ ਮਾਂ-ਬਾਪ ਨੇ, ਭੈਣ ਭਰਾ, ਰਿਸ਼ਤੇਦਾਰ, ਸਾਕ ਸੰਬੰਧੀ, ਦੁੱਖਾਂ ਸੁੱਖਾਂ ਦੇ ਵਿੱਚ ਅਸੀਂ ਸ਼ਾਮਲ ਵੀ ਹੋਣਾ। ਪਰ ਇੱਕ ਗੱਲ ਯਾਦ ਰੱਖਣੀ ਹੈ ਵੀ ਸਭ ਤੋਂ ਉੱਪਰ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਹੈ ਤੇ ਉਹਦੇ ਨਾਲ ਪ੍ਰੀਤ ਪਾਉਣੀ ਹੈ। ਇਹ ਨਾ ਹੋਵੇ ਵੀ ਨਿਆਣਿਆਂ ਦੇ ਪਿਆਰ ਦੇ ਵਿੱਚ, ਘਰ ਵਾਲੀ ਬੀਬੀ ਦੇ ਬੰਦੇ ਦੇ ਪਿਆਰ ਦੇ ਵਿੱਚ, ਮਾਂ-ਬਾਪ ਦੇ ਪਿਆਰ ਦੇ ਵਿੱਚ ਰੱਬ ਭੁੱਲ ਜਾਏ। ਉਹਨੂੰ ਕਿਹਾ ਜਾਂਦਾ ਗ੍ਰਹਿ ਹੀ ਮਾਹੇ ਉਦਾਸੀ। ਰਹਿੰਦਾ ਘਰ ਦੇ ਵਿੱਚ ਹੀ ਹੈ, ਪਰ ਘਰ ਦੇ ਨਾਲ, ਪਰਿਵਾਰ ਦੇ ਨਾਲ, ਸੰਸਾਰ ਦੇ ਨਾਲ ਇੰਨਾ ਮੋਹ ਨਹੀਂ ਰੱਖਦਾ ਵੀ ਉਹਨੂੰ ਰੱਬ ਭੁੱਲ ਜਾਵੇ। ਪਰਮਾਤਮਾ ਪਹਿਲੇ ਨੰਬਰ ਤੇ ਹੈ, ਬਾਕੀ ਸਾਰੀਆਂ ਚੀਜ਼ਾਂ ਉਹਦੇ ਵਾਸਤੇ ਦੂਜੇ ਨੰਬਰ ਤੇ ਹਨ। ਇਸ ਕਰਕੇ ਉਹ ਛੱਡ ਕੇ ਜ਼ਿੰਮੇਵਾਰੀਆਂ ਨੂੰ ਭੱਜਦਾ ਨਹੀਂ, ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾਉਂਦਾ ਤੇ ਨਾਲ ਦੀ ਨਾਲ ਵਾਹਿਗੁਰੂ ਪਰਮਾਤਮਾ ਦੇ ਨਾਮ ਸਿਮਰਨ ਦੀ ਕਮਾਈ ਵੀ ਕਰਦਾ। ਉਹ ਘਰ ਦੇ ਵਿੱਚ ਰਹਿ ਕੇ ਹੀ ਉਦਾਸੀ ਹੈ, ਭਾਵ ਰਹਿੰਦਾ ਉਹਨਾਂ ਵਸਤਾਂ ਦੇ ਵਿੱਚ ਹੀ ਹੈ, ਪਰ ਉਹਨਾਂ ਵਸਤਾਂ ਦੇ ਨਾਲ ਇੰਨਾ ਮੋਹ ਨਹੀਂ ਪਾਇਆ ਵੀ ਜਿਹੜਾ ਰੱਬ ਚੇਤੇ ਭੁੱਲ ਜਾਵੇ। ਫਿਰ ਇਸ ਕਰਕੇ ਮਹਾਰਾਜ ਇੱਥੇ ਸਾਨੂੰ ਇਹ ਸਮਝਾ ਰਹੇ ਹਨ ਭਾਈ, ਕਹਿੰਦੇ ਮਨਮੁਖ ਮੋਹ ਵਿਆਪਿਆ। ਜਿਹੜੇ ਮਨਮੁਖ ਨੇ ਉਹਨਾਂ ਨੂੰ ਮੋਹ ਦੀ ਐਸੀ ਪਕੜ, ਐਸਾ ਜਿੰਦਰਾ ਉਹਨਾਂ ਨੇ ਮਾਰ ਲਿਆ ਵੀ ਰੱਬ ਵਾਲੇ ਪਾਸੇ ਵੱਲੋਂ ਮੋਹ ਹੀ ਨਹੀਂ ਕਰਦੇ। ਬੈਰਾਗ ਉਦਾਸੀ ਨਾ ਹੋਏ, ਤੇ ਕਹਿੰਦੇ ਫਿਰ ਉਹਨਾਂ ਦੇ ਹਿਰਦੇ 'ਚ ਬੈਰਾਗ ਨਹੀਂ ਉਤਪੰਨ ਹੁੰਦਾ, ਰੱਬ ਦੀ ਪ੍ਰਾਪਤੀ ਲਈ ਯਤਨ ਨਹੀਂ ਕਰਦੇ ਤੇ ਨਾ ਹੀ ਉਦਾਸੀ, ਭਾਵ ਸੰਸਾਰ ਨੂੰ ਛੱਡਦੇ ਆ, ਨਿਰੰਕਾਰ ਦੀ ਪਾਸੇ ਵੱਲ ਨੂੰ ਮੁੜਦੇ ਆ, ਸੰਸਾਰ ਨਾਲ ਹੀ ਆਪਣੇ ਆਪ ਨੂੰ ਜੋੜਿਆ ਹੋਇਆ। ਐਸੀ ਅਵਸਥਾ ਹੈ ਭਾਈ ਮਨਮੁਖਾਂ ਦੀ।
ਸ਼ਬਦ ਨਾ ਚੀਨੈ ਸਦਾ ਦੁੱਖ, ਹਰ ਦਰਗਹਿ ਪਤ ਖੋਏ। ਕਹਿੰਦੇ ਗੁਰੂ ਦਾ ਦਿੱਤਾ ਹੋਇਆ ਸ਼ਬਦ ਸੁਣਦੇ ਨਹੀਂ, ਜਪਦੇ ਨਹੀਂ, ਪੜ੍ਹਦੇ ਨਹੀਂ, ਆਪਣੇ ਜੀਵਨ ਦੇ ਵਿੱਚ ਉਸ ਸ਼ਬਦ ਦੀ ਖੋਜ ਨਹੀਂ ਕਰਦੇ। ਸ਼ਬਦ ਨਾ ਚੀਨੈ ਸਦਾ ਦੁੱਖ, ਤੇ ਕਹਿੰਦੇ ਸਦਾ ਦੁੱਖਾਂ ਦੇ ਵਿੱਚ ਹੀ ਘਿਰੇ ਹੋਏ ਹਨ। ਹੁਣ ਜੇ ਕਹੀਏ ਭਾਈ ਮਾਇਆ ਬਹੁਤੀ ਆ ਜਾਏ ਤੇ ਸੁੱਖ ਆ ਜਾਏਗਾ, ਘਰ ਪਰਿਵਾਰ ਮਹਿਲ ਮਾੜੀਆਂ ਬਹੁਤ ਵੱਡੇ ਵੱਡੇ ਹੋਣ ਸਾਡੇ ਕੋਲ ਤੇ ਫਿਰ ਸੁੱਖ ਆ ਜਾਏਗਾ, ਕੱਪੜਾ ਲੱਤਾ ਭੋਜਨ ਪਦਾਰਥ ਦੇ ਢੇਰ ਅੰਬਾਰ ਲੱਗੇ ਹੋਣ ਬਹੁਤ ਸੁੱਖ ਆ ਜਾਏਗਾ। ਇਹ ਕੇਵਲ ਦੇਖਣ ਦੀਆਂ ਗੱਲਾਂ ਹੁੰਦੀਆਂ ਭਾਈ। ਹਾਂ, ਸੰਸਾਰ ਵਿੱਚ ਰਹਿੰਦਿਆਂ ਲੋੜ ਦੀਆਂ ਵਸਤਾਂ ਦੀ ਜ਼ਰੂਰਤ ਜ਼ਰੂਰ ਹੈ, ਖਾਣ ਲਈ ਭੋਜਨ ਵੀ ਚਾਹੀਦਾ, ਸਿਰ ਤੇ ਛੱਤ ਵੀ ਚਾਹੀਦੀ ਹੈ, ਪਰ ਜਿਹਦੇ ਕੋਲ ਜਿੰਨਾ ਜ਼ਿਆਦਾ ਆ ਜਾਂਦਾ ਉਹ ਉਨਾ ਵੱਧ ਦੁਖੀ ਆ। ਹੁਣ ਜਿਹਦੇ ਘਰ ਦੇ ਅੰਦਰ ਭਾਈ ਕੁਝ ਹੈ ਹੀ ਨਹੀਂ ਤੇ ਉਹਨੂੰ ਚੋਰੀ ਦਾ ਡਰ ਨਹੀਂ, ਉਹਨੂੰ ਡਾਕੇ ਦਾ ਡਰ ਨਹੀਂ, ਉਹ ਬੇਫਿਕਰ ਸੁੱਤਾ ਪਿਆ, ਕਹਿੰਦਾ ਭਾਈ ਜਦ ਕੁਝ ਗਵਾਉਣ ਨੂੰ ਹੀ ਹੈ ਨਹੀਂ ਤੇ ਕੋਈ ਆਣ ਕੇ ਕੀ ਲੈ ਜਾਊ ਮੇਰੇ ਤੋਂ। ਤੇ ਜਿਹਦੇ ਕੋਲ ਸੋਨੇ ਚਾਂਦੀ ਦੇ ਗਹਿਣੇ ਨੇ, ਰੁਪਈਆ ਧਨ ਦੌਲਤ ਰੱਖੀ ਹੋਈ ਹੈ, ਬਹੁਤ ਕੁਝ ਇਕੱਠਾ ਕੀਤਾ ਹੋਇਆ, ਉਹ ਰਾਤ ਨੂੰ ਨੀਂਦ ਨਹੀਂ ਆਉਂਦੀ। ਮਾੜਾ ਜਿਹਾ ਵੀ ਖੜਕਾ ਹੁੰਦਾ ਤੇ ਉੱਠ ਉੱਠ ਕੇ ਬਿੜਕਾਂ ਲੈਂਦਾ, ਕਿਤੇ ਕੁਝ ਹੋ ਨਾ ਗਿਆ ਹੋਵੇ, ਕੋਈ ਆ ਨਾ ਗਿਆ ਹੋਵੇ, ਮੈਂ ਸਿਕਿਉਰਿਟੀ ਕੈਮਰੇ ਲਾ ਲਵਾਂ, ਮੈਂ ਬੰਦੇ ਪਹਿਰੇ ਤੇ ਖੜੇ ਕਰ ਲਵਾਂ। ਸੋ ਮਨ ਇਹ ਮਹਿਸੂਸ ਜ਼ਰੂਰ ਕਰਦਾ ਵੀ ਜਿੰਨਾ ਜ਼ਿਆਦਾ ਆ ਜਾਏ ਤੇ ਮੈਂ ਸੁਖੀ ਹੋ ਜਾਏਗਾ, ਪਰ ਜਿੰਨਾ ਜਿੰਨਾ ਜ਼ਿਆਦਾ ਇਕੱਠਾ ਕਰੀ ਜਾਂਦਾ ਓਨੀ ਓਨੀ ਇਹਦੀ ਟੈਨਸ਼ਨ, ਇਹਦਾ ਦੁੱਖ ਵੱਧਦਾ ਜਾਂਦਾ। ਤੇ ਮਹਾਰਾਜ ਸਮਝਾ ਰਹੇ, ਕਹਿੰਦੇ ਭਾਈ ਜਿਹੜੇ ਸ਼ਬਦ ਨਹੀਂ ਨਾ ਚੀਨਦੇ, ਭਾਵ ਜਿਹੜੇ ਸ਼ਬਦ ਨੂੰ ਸੁਣਦੇ ਨਹੀਂ, ਸ਼ਬਦ ਨੂੰ ਕਮਾਉਂਦੇ ਨਹੀਂ, ਉਹ ਫਿਰ ਸਦਾ ਭਾਵੇਂ ਸੰਸਾਰਕ ਵਸਤਾਂ ਉਹਨਾਂ ਦੇ ਕੋਲ ਜ਼ਿਆਦੀਆਂ ਹੋਣ, ਪਰ ਉਹਨਾਂ ਦਾ ਦੁੱਖ ਨਹੀਂ ਮੁੱਕਦਾ, ਉਹਨਾਂ ਦੀ ਤਕਲੀਫ ਨਹੀਂ ਮੁੱਕਦੀ ਹੈ। ਹਰ ਦਰਗਾਹ ਪਤ ਖੋਏ, ਤੇ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਅੰਤ ਵੇਲੇ ਜਦੋਂ ਜਾ ਕੇ ਲੇਖਾ ਹੋਣਾ, ਕਹਿੰਦੇ ਫਿਰ ਉੱਥੇ ਪਤ ਇੱਜ਼ਤ ਮਾਣ ਨਹੀਂ ਮਿਲਣਾ, ਕਿਉਂਕਿ ਜਿਹੜੇ ਕੰਮ ਵਾਸਤੇ ਭੇਜਿਆ ਸੀ ਉਹ ਕੰਮ ਨਹੀਂ ਕੀਤਾ। ਸੰਸਾਰ ਦੀਆਂ ਵਸਤਾਂ ਭਾਈ ਸੰਸਾਰ ਤੇ ਰਹਿ ਜਾਣੀਆਂ। ਮੈਂ ਬਹੁਤ ਵਾਰ ਕਥਾ ਕਰਦਿਆਂ ਆਪ ਜੀ ਨਾਲ ਇਹ ਬਚਨ ਸਾਂਝਾ ਕੀਤਾ, ਜੋ ਜੋ ਇਸ ਸੰਸਾਰ ਤੇ ਸਾਨੂੰ ਮਿਲਿਆ ਹੈ ਭਾਈ, ਉਹ ਇਸ ਸੰਸਾਰ ਤੇ ਹੀ ਰਹਿ ਜਾਣਾ। ਤੇ ਫਿਰ ਸਵਾਲ ਪੈਦਾ ਹੁੰਦਾ ਜੀ, ਫਿਰ ਗੁਰੂ ਕੀ ਗੁਰਬਾਣੀ, ਗੁਰੂ ਕਾ ਸ਼ਬਦ ਵੀ ਤੇ ਇਸੇ ਸੰਸਾਰ ਤੇ ਆਣ ਕੇ ਸੁਣਿਆ, ਪੜ੍ਹਿਆ, ਦੇਖਿਆ, ਪਰ ਇਹ ਅਕਾਲ ਪੁਰਖ ਦੀ ਧੁਰ ਦਰਗਾਹ ਤੋਂ ਆਈ ਹੋਈ ਬਾਣੀ ਹੈ, ਇਹ ਬੰਦੇ ਦੀ ਰਚੀ ਹੋਈ ਬਾਣੀ ਨਹੀਂ। ਇਸ ਕਰਕੇ ਇਹ ਸੰਸਾਰਕ ਵਸਤੂ ਨਹੀਂ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਬੰਦੇ ਦੇ ਸ਼ਬਦ ਨਹੀਂ, ਇਹ ਅਕਾਲ ਪੁਰਖ ਦੀ ਕਿਰਪਾ ਹੈ। ਇਸ ਕਰਕੇ ਸੰਸਾਰ ਤੇ ਜੋ ਮਿਲਿਆ ਭਾਈ ਉਹ ਸੰਸਾਰ ਤੇ ਰਹਿ ਜਾਣਾ, ਪਰ ਇਹ ਅਕਾਲ ਪੁਰਖ ਦਾ ਬਚਨ, ਅਕਾਲ ਪੁਰਖ ਦਾ ਸ਼ਬਦ ਜੇਕਰ ਆਪਣੇ ਜੀਵਨ ਵਿੱਚ ਕਮਾ ਲਏਗਾ ਤੇ ਇਹ ਭਾਈ ਇਸ ਸੰਸਾਰ 'ਚ ਵੀ ਤੇਰਾ ਭਲਾ ਕਰੂ ਤੇ ਅੱਗੇ ਜਾ ਕੇ ਵੀ ਜਦੋਂ ਤੇਰਾ ਲੇਖਾ ਹੋਏਗਾ, ਉੱਥੇ ਤੇਰੇ ਖਾਤੇ ਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਧਨ ਤੇਰੀ FD ਬਣ ਕੇ, ਤੇਰਾ ਸਹਾਇਕ ਬਣ ਕੇ, ਤੇਰਾ ਵਕੀਲ ਬਣ ਕੇ ਤੇਰੇ ਨਾਲ ਲੜੇਗਾ ਕਿ ਜਿੱਥੇ ਸੰਸਾਰ 'ਚ ਰਹਿ ਕੇ ਸੰਸਾਰ ਦੇ ਕੰਮ ਕੀਤੇ ਐ, ਉੱਥੇ ਨਿਰੰਕਾਰ ਵਾਹਿਗੁਰੂ ਦੇ ਨਾਮ ਨੂੰ ਵੀ ਜਪਿਆ। ਸੋ ਸੰਸਾਰ ਵੀ ਨਹੀਂ ਭਾਈ ਆਪਾਂ ਛੱਡਣਾ ਤੇ ਨਿਰੰਕਾਰ ਦਾ ਨਾਮ ਵੀ ਆਪਾਂ ਨਹੀਂ ਛੱਡਣਾ। ਜਿੱਥੇ ਸੰਸਾਰ ਦੇ ਪੈਸੇ ਟਕੇ ਲਈ, ਸੰਸਾਰ ਦੇ ਕੰਮਾਂ ਲਈ ਇੰਨਾ ਸਮਾਂ ਦਿੰਨੇ ਆ, ਉੱਥੇ ਨਿਰੰਕਾਰ ਦੇ ਨਾਮ ਜਪਣ ਵੱਲ ਵੀ ਧਿਆਨ ਜ਼ਰੂਰ ਦਿਆ ਕਰੀਏ।
ਸੋ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਫਿਰ ਉਹਨਾਂ ਦੀ ਇੱਜ਼ਤ, ਉਹਨਾਂ ਦੀ ਪੱਤ, ਉਹਨਾਂ ਦਾ ਮਾਣ ਸਤਿਕਾਰ ਅਕਾਲ ਪੁਰਖ ਦੀ ਦਰਗਾਹ 'ਚ ਨਹੀਂ ਹੁੰਦਾ। ਕਿਹਨਾਂ ਦਾ? ਜਿਹੜੇ ਵਾਹਿਗੁਰੂ ਦੇ ਨਾਮ ਨੂੰ ਛੱਡ ਜਾਂਦੇ ਆ, ਜਿਹੜੇ ਵਾਹਿਗੁਰੂ ਦੇ ਨਾਮ ਦੀ ਕਮਾਈ ਨਹੀਂ ਕਰਦੇ। ਸ਼ਬਦ ਨਾ ਚੀਨੈ ਸਦਾ ਦੁੱਖ, ਫਿਰ ਸ਼ਬਦ ਤੋਂ ਬਗੈਰ ਸੰਸਾਰਕ ਦੁੱਖਾਂ ਵਿੱਚ ਘਿਰੇ ਰਹਿੰਦੇ ਹਨ। ਹਰ ਦਰਗਹਿ ਪਤ ਖੋਏ, ਫਿਰ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਭਾਈ ਉਹਨਾਂ ਨੂੰ ਇੱਜ਼ਤ ਮਾਣ ਨਹੀਂ ਮਿਲਦਾ ਹੈ। ਹਉਮੈ ਗੁਰਮੁਖ ਖੋਈਐ, ਨਾਮ ਰਤੇ ਸੁਖ ਹੋਏ। ਹਉਮੈ ਗੁਰਮੁਖ ਖੋਈਐ, ਕਹਿੰਦੇ ਜਿਹੜੇ ਗੁਰਮੁਖ ਹਨ ਉਹ ਹਉਮੈ ਨੂੰ ਗਵਾ ਦਿੰਦੇ ਐ, ਹਉਮੈ ਤੋਂ ਆਪਣਾ ਛੁਟਕਾਰਾ ਕਰਵਾ ਲੈਂਦੇ ਐ। ਹਉਮੈ ਕੀ ਹੈ ਜੀ? ਮੈਂ ਹੀ ਸਾਰਾ ਕੁਝ ਕਰ ਰਿਹਾ, ਮੈਂ ਹੀ ਬਹੁਤ ਸਿਆਣਾ, ਮੈਨੂੰ ਹੀ ਪਤਾ, ਬਾਕੀ ਕਿਸੇ ਨੂੰ ਮੇਰੇ ਜਿੰਨੀ ਅਕਲ ਨਹੀਂ। ਇਹ ਹਉਮੈ ਦਾ ਰੋਗ ਹੈ। ਮੈਂ ਕੀਤਾ ਜੀ, ਮੈਂ ਬੜੀ ਮਿਹਨਤ ਕੀਤੀ ਜੀ, ਮੈਂ ਇਦਾਂ ਕੀਤਾ ਜੀ, ਮੈਂ ਇਦਾਂ ਕੀਤਾ ਜੀ, ਭਾਵ ਆਪਣੇ ਆਪ ਨੂੰ ਵਡਿਆਈਆਂ ਦੇ ਰਿਹਾ। ਇਹਨੂੰ ਹਉਮੈ ਦਾ ਰੋਗ ਕਿਹਾ ਜਾਂਦਾ। ਜੇ ਮੈਂ ਇਦਾਂ ਨਾ ਕਰਦਾ ਤੇ ਆਹ ਹੋ ਜਾਣਾ ਸੀ ਜੀ, ਜੇ ਮੈਂ ਫਲਾਨੇ ਦਾ ਭਲਾ ਨਾ ਕਰਦਾ ਤੇ ਉਹਨੇ ਭੁੱਖਾ ਮਰ ਜਾਣਾ ਸੀ। ਭਾਵ ਆਪਣੇ ਆਪ ਨੂੰ ਸਭ ਤੋਂ ਵੱਡਾ ਸਿਆਣਾ, ਸਮਝਦਾਰ ਤੇ ਦਾਤਾ ਬਣ ਕੇ ਮੰਨਿਆ ਬੈਠਾ ਹੈ। ਪਰ ਇਹ ਬਹੁਤ ਵੱਡਾ ਭੁਲੇਖਾ। ਮਹਾਰਾਜ ਕਹਿੰਦੇ ਹਉਮੈ ਗੁਰਮੁਖ ਖੋਈਐ, ਜਿਹੜੇ ਗੁਰਮੁਖ ਹਨ ਨਾ, ਜਿਹੜੇ ਗੁਰੂ ਨੂੰ ਮੁੱਖ ਰੱਖ ਕੇ ਚੱਲਦੇ ਆ, ਗੁਰੂ ਦਾ ਓਟ ਆਸਰਾ ਲੈ ਕੇ ਚੱਲਦੇ ਆ, ਉਹ ਫਿਰ ਮੈਂ ਮੈਂ ਨਹੀਂ ਕਰਦੇ, ਉਹ ਤੂੰ ਤੂੰ ਕਰਦੇ ਆ। ਵਾਹਿਗੁਰੂ ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ। ਜੇ ਮਾਲਕ ਚਾਰ ਪੈਸੇ ਦਿੱਤੇ ਆ ਤੇ ਇਹ ਤੇਰੀ ਵਡਿਆਈ ਆ। ਨਿਰੋਗ ਸਰੀਰ ਦਿੱਤਾ ਸਤਿਗੁਰੂ ਤੇਰਾ ਸ਼ੁਕਰ ਆ। ਤੇ ਜੇ ਮੈਂ ਕਿਸੇ ਦੇ ਕੰਮ ਆ ਸਕਿਆ, ਕਿਸੇ ਦੀ ਲੋੜ ਪੂਰੀ ਕਰ ਸਕਿਆ ਤੇ ਦਾਤਾ ਜੀ ਇਹ ਵੀ ਤੇਰੀ ਵਡਿਆਈ ਹੈ। ਜੇ ਤੂੰ ਮੈਨੂੰ ਨਾ ਦਿੰਦਾ ਤੇ ਮੈਂ ਕਿਸੇ ਦਾ ਭਲਾ ਕਿੱਦਾਂ ਕਰਦਾ। ਫਿਰ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਂਦੇ ਵੀ ਮੇਰਾ ਕੁਛ ਨਹੀਂ ਹੈ, ਅਕਾਲ ਪੁਰਖ ਨੇ ਮੈਨੂੰ ਇਸ ਲਾਇਕ ਬਣਾਇਆ, ਇਸ ਕਰਕੇ ਮੈਂ ਕੁਛ ਕਰ ਸਕਿਆ। ਹਉਮੈ ਗੁਰਮੁਖ ਖੋਈਐ, ਕਹਿੰਦੇ ਫਿਰ ਗੁਰਮੁਖ ਜਿਹੜੇ ਆ ਉਹ ਹਉਮੈ ਖੋਹ ਦਿੰਦੇ ਆ, ਗਵਾ ਦਿੰਦੇ ਆ, ਭਾਵ ਆਪਣੇ ਹਿਰਦੇ ਦੇ ਵਿੱਚੋਂ ਮੈਂ ਨੂੰ ਕੱਢ ਕੇ ਸਿੱਟ ਦਿੰਦੇ ਆ ਤੇ ਉਸ ਅਕਾਲ ਪੁਰਖ ਨੂੰ, ਤੂੰ ਨੂੰ, ਦਾਤੇ ਨੂੰ ਜਿਹੜਾ ਉਹ ਜਾਣ ਲੈਂਦੇ ਹਨ। ਨਾਮ ਰਤੇ ਸੁਖ ਹੋਏ, ਜਿਹੜੇ ਨਾਮ ਵਿੱਚ ਰਤੇ ਗਏ, ਜਿਹੜੇ ਨਾਮ ਵਿੱਚ ਭਿੱਜ ਗਏ, ਜਿਨ੍ਹਾਂ ਨੂੰ ਨਾਮ ਦਾ ਰੰਗ ਚੜ੍ਹ ਗਿਆ, ਉਹਨਾਂ ਨੂੰ ਫਿਰ ਸਦਾ ਸੁੱਖ ਹੈ, ਕਿਉਂਕਿ ਫਿਰ ਉਹ ਦੁੱਖਾਂ ਨੂੰ ਮਹਿਸੂਸ ਹੀ ਨਹੀਂ ਕਰਦੇ। ਦੁੱਖ ਸੰਸਾਰ ਦੇ ਉੱਪਰ ਸਰੀਰ ਨਾਲ ਸੰਬੰਧਿਤ ਜ਼ਰੂਰ ਆਉਣਗੇ। ਇਹ ਵੀ ਨਹੀਂ ਕਿ ਭਾਈ ਜੇ ਮੈਂ ਬਾਣੀ ਪੜ੍ਹਦਾ ਤੇ ਮੈਂ ਕਦੇ ਬਿਮਾਰ ਨਹੀਂ ਹੋਣਾ ਜਾਂ ਮੇਰੇ ਜੀਵਨ ਵਿੱਚ ਕਦੇ ਕੋਈ ਸਮਾਂ ਐਸਾ ਢਿੱਲਾ ਮੱਠਾ ਨਹੀਂ ਆਉਣਾ। ਇਹ ਤੇ ਭਾਈ ਸਰੀਰ ਆ, ਸਰੀਰ ਨਾਲ ਸੰਬੰਧਿਤ ਰੋਗ ਵੀ ਆਉਣਗੇ, ਸਮੇਂ ਦੇ ਅਨੁਸਾਰ ਕੋਈ ਸਮਾਂ ਜਿਹੜਾ ਆ ਉਹ ਗਰਮ ਨਰਮ ਵੀ ਆਊਗਾ ਜ਼ਰੂਰ। ਪਰ ਮਹਾਰਾਜ ਕਹਿੰਦੇ ਗੁਰਮੁਖ ਜਿਹੜੇ ਆ ਉਹ ਅੰਦਰੋਂ ਇੰਨੇ ਕੁ ਤਿਆਰ ਹੋ ਜਾਂਦੇ ਆ ਗੁਰੂ ਕੀ ਗੁਰਬਾਣੀ ਤੇ ਸ਼ਬਦ ਦੇ ਦੁਆਰਾ, ਮਾੜੇ ਸਮੇਂ ਨੂੰ ਵੀ ਉਹ ਬੜੇ ਹੌਸਲੇ ਨਾਲ ਝੱਲ ਲੈਂਦੇ ਆ ਵੀ ਕੋਈ ਗੱਲ ਨਹੀਂ, ਜੇ ਅੱਜ ਸਮਾਂ ਠੀਕ ਨਹੀਂ ਤੇ ਆਉਣ ਵਾਲੇ ਦਿਨਾਂ 'ਚ ਦਿਨ ਚੰਗੇ ਆ ਜਾਣਗੇ। ਮੁਸੀਬਤਾਂ ਤੇ ਮਰਦਾਂ ਤੇ ਹੀ ਪੈਂਦੀਆਂ।
ਇਹ ਨਹੀਂ ਵੀ ਨਿੱਕੀ ਨਿੱਕੀ ਗੱਲ ਤੇ ਰੋਣ ਲੱਗ ਪਏ, ਤਾਨੇ ਮਿਹਣੇ ਦੇਣ ਲੱਗ ਪਏ। ਜੇ ਪਹਿਲਾਂ ਚੰਗੇ ਸੀ, ਅੱਜ ਢਿੱਲੇ ਮੱਠੇ ਵੀ ਹੋ ਗਏ ਆ, ਤੇ ਤਾਂ ਵੀ ਕੋਈ ਗੱਲ ਨਹੀਂ, ਮਹਾਰਾਜ ਇਹ ਵੀ ਤੇਰਾ ਕੋਈ ਭਾਣਾ, ਉਹ ਖਿੜੇ ਮੱਥੇ ਪ੍ਰਵਾਨ ਕਰ ਲੈਂਦੇ ਆ। ਸੋ ਜਿਹੜਾ ਪ੍ਰਵਾਨ ਕਰ ਲੈਂਦਾ ਉਹ ਸਦਾ ਹੀ ਆਨੰਦ 'ਚ ਆ, ਤੇ ਜਿਹੜਾ ਨਿੱਕੀ ਨਿੱਕੀ ਗੱਲ ਤੇ ਮਿਹਣੇ ਮਾਰੀ ਜਾਂਦਾ, ਉਲਾਂਭੇ ਦੇਈ ਜਾਂਦਾ, ਉਹ ਤੇ ਭਾਈ ਮਖਮਲ ਦੀ ਚਾਦਰ ਤੇ ਲੰਮਾ ਪਿਆ ਵੀ ਕਹੀ ਜਾਂਦਾ ਵੀ ਕਢਾਈ ਵਾਲੇ ਫੁੱਲ ਬਹੁਤੇ ਮੋਟੇ ਆ ਤੇ ਮੇਰੀ ਢੂਈ 'ਚ ਚੁੱਭਦੇ ਆ, ਮੈਨੂੰ ਨੀਂਦ ਨਹੀਂ ਆਉਂਦੀ। ਤੇ ਜਿਹੜੇ ਸ਼ੁਕਰ 'ਚ ਆ ਉਹ ਸੜਕ ਦੇ ਕਿਨਾਰੇ ਬੋਰਾ ਵਿਛਾ ਕੇ ਥੱਲੇ ਵੱਟਿਆਂ ਤੇ ਲੰਮੇ ਪਏ ਵੀ ਨੀਂਦ ਲਈ ਜਾਂਦੇ ਆ। ਸੋ ਇਹ ਜੇ ਆਪਾਂ ਉਦਾਹਰਨ ਨੂੰ ਸਮਝਣਾ ਹੋਵੇ ਤੇ ਕੀ ਭਾਈ ਰੇਸ਼ਮ ਦੀ ਚਾਦਰ ਵਾਲਾ ਸੁਖੀ ਹੈ ਜਾਂ ਸੜਕ ਤੇ ਪਿਆ ਸੁਖੀ ਹੈ? ਸੰਸਾਰਕ ਪਦਾਰਥਾਂ ਦੇ ਤੌਰ ਤੇ ਦੇਖਾਂਗੇ ਤੇ ਰੇਸ਼ਮ ਦੀ ਚਾਦਰ ਵਾਲੇ ਕੋਲ ਬਹੁਤਾ ਆ, ਉਹ ਫੇਰ ਵੀ ਨੀਂਦ ਨਹੀਂ ਆ ਰਹੀ, ਤੇ ਜਿਹੜਾ ਸੜਕ ਕਿਨਾਰੇ ਪਿਆ ਉਹਦੇ ਕੋਲ ਹੈ ਕੱਖ ਨਹੀਂ, ਪਰ ਆਨੰਦ ਹੈ, ਇਸ ਕਰਕੇ ਰੋਡਾਂ ਤੇ ਵੀ ਉਹਨੂੰ ਨੀਂਦ ਆਈ ਹੋਈ ਆ। ਤਾਂ ਮਹਾਰਾਜ ਕਹਿੰਦੇ ਭਾਈ ਸੰਸਾਰ ਦੇ ਦੁੱਖ ਫਿਰ ਖੁੱਭਦੇ ਨਹੀਂ, ਫਿਰ ਚੁੱਭਦੇ ਨਹੀਂ, ਗੁਰਮੁਖ ਉਹਨਾਂ ਨੂੰ ਝੱਲਣ ਵਾਸਤੇ ਤਿਆਰ ਹੋ ਜਾਂਦੇ ਆ। ਨਾਮ ਰਤੇ ਸੁਖ ਹੋਏ, ਤੇ ਫਿਰ ਨਾਮ ਵਿੱਚ ਰਤੇ ਹੋਏ ਗੁਰਮੁਖ ਵਾਹਿਗੁਰੂ ਦੇ ਨਾਮ ਦੇ ਦੁਆਰਾ ਸਦਾ ਹੀ ਸਦਾ ਸੁੱਖ ਹੀ ਸੁੱਖ ਪ੍ਰਾਪਤ ਕਰਦੇ ਹਨ। ਮੇਰੇ ਮਨ ਅਹਨਸ ਪੂਰ ਰਹੀ ਨਿਤ ਆਸਾ। ਕਹਿੰਦੇ ਹੇ ਮੇਰਿਆ ਮਨਾ, ਨਿਤਾ ਪ੍ਰਤੀ ਤੇਰੇ ਮਨ ਦੇ ਵਿੱਚ ਆਸਾਂ ਹੀ ਚੱਲਦੀਆਂ ਰਹਿੰਦੀਆਂ, ਧੀਆਂ ਪੁੱਤਰਾਂ ਦੀਆਂ, ਘਰ ਪਰਿਵਾਰ ਦੀਆਂ, ਪੈਸੇ ਟਕੇ ਦੀਆਂ, ਧਨ ਦੌਲਤਾਂ ਦੀਆਂ। ਮੇਰੇ ਮਨ ਅਹਨਸ ਪੂਰ ਰਹੀ ਨਿਤ ਆਸਾ। ਰਾਤ ਦਿਨ ਹਿਰਦੇ ਦੇ ਵਿੱਚ ਜਿਹੜੀ ਆ ਉਹ ਆਸਾਂ ਦੀ ਪੂਰਤੀ ਹੋ ਰਹੀ ਆ ਵੀ ਆਹ ਵੀ ਮਿਲ ਜਾਵੇ, ਆਹ ਵੀ ਮਿਲ ਜਾਵੇ, ਆਹ ਵੀ ਲੈ ਲਵਾਂ ਜੀ, ਆਹ ਵੀ ਲੈ ਲਵਾਂ। ਸਤਿਗੁਰ ਸੇਵ ਮੋਹ ਪਰਜਲੈ, ਘਰ ਹੀ ਮਾਹੇ ਉਦਾਸਾ। ਕਹਿੰਦੇ ਪਰ ਜੇ ਗੁਰੂ ਦੇ ਸ਼ਬਦ ਨੂੰ ਸੁਣ ਲੈਂਦਾ, ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਗੁਰੂ ਦੀ ਸ਼ਬਦ ਦੀ ਸੇਵਾ ਕਰ ਲੈਂਦਾ, ਸਤਿਗੁਰ ਸੇਵ ਮੋਹ ਪਰਜਲੈ, ਤੇ ਫਿਰ ਕਹਿੰਦੇ ਮੋਹ ਜਲ ਜਾਂਦਾ, ਮੋਹ ਖਤਮ ਹੋ ਜਾਂਦਾ, ਮੋਹ ਮੁੱਕ ਜਾਂਦਾ। ਭਾਵ ਚੀਜ਼ਾਂ ਨੂੰ ਵਰਤਣਾ ਜ਼ਰੂਰ ਆ, ਪਰ ਉਹਨਾਂ ਚੀਜ਼ਾਂ ਨਾਲ ਐਡਾ ਮੋਹ ਨਹੀਂ ਹੈ। ਹੁਣ ਸੰਸਾਰਕ ਬੰਦੇ ਆ, ਸੰਸਾਰਕ ਗੱਲਾਂ ਭਾਈ ਸਾਨੂੰ ਛੇਤੀ ਸਮਝ ਆਉਂਦੀਆਂ। ਹੁਣ ਤੁਸੀਂ ਦੇਖੋ ਵੀ ਮਨੁੱਖ ਜਦੋਂ ਬਚਪਨ ਤੋਂ ਜਵਾਨੀ ਵਾਲੇ ਪਾਸੇ ਨੂੰ ਜਾਂਦਾ ਤੇ ਪਹਿਲਾਂ ਉਹਨੂੰ ਸਾਈਕਲ ਖਰੀਦ ਕੇ ਦਿੱਤਾ ਜਾਂਦਾ ਵੀ ਹੁਣ ਸਾਈਕਲ ਚਲਾਊਗਾ, ਤੇ ਉਹ ਬੜਾ ਖੁਸ਼ ਹੁੰਦਾ ਵੀ ਮੈਨੂੰ ਦੋ ਪਹੀਆਂ ਵਾਲਾ ਸਾਈਕਲ ਮਿਲ ਗਿਆ, ਘਰਦਿਆਂ ਨੇ ਸਾਈਕਲ ਲੈ ਕੇ ਦੇ ਦਿੱਤਾ। ਫਿਰ ਹੌਲੀ ਹੌਲੀ ਜਦੋਂ ਸਾਈਕਲ ਤੋਂ ਹੋਰ ਗਾਂਹ ਨੂੰ ਪੈਰਾ ਵੱਧਦਾ ਤੇ ਉਹ ਕਹਿੰਦਾ ਜੀ ਮੈਨੂੰ ਸਕੂਟਰ ਤੇ ਮੋਟਰਸਾਈਕਲ ਲੈ ਦਿਓ। ਹੁਣ ਉਹ ਸਾਈਕਲ ਦੇ ਨਾਲ ਉਹਦੀ ਪ੍ਰੀਤ ਨਹੀਂ ਰਹਿੰਦੀ, ਹੁਣ ਉਹਨੂੰ ਮੋਟਰਸਾਈਕਲ ਬਹੁਤਾ ਚੰਗਾ ਲੱਗਣ ਲੱਗ ਪੈਂਦਾ। ਜਿਹੜੇ ਸਾਈਕਲ ਤੇ 5-7 ਸਾਲ ਉਹਨੇ ਕੱਢੇ ਆ, ਬੜੇ ਚੰਗੇ ਸੀ, ਬੜਾ ਆਨੰਦ ਸੀ, ਸਾਈਕਲ ਨੇ ਬੜਾ ਉਹਦਾ ਸਾਥ ਦਿੱਤਾ, ਪਰ ਉਹਦਾ ਐਡਾ ਮੋਹ ਨਹੀਂ ਸਾਈਕਲ ਦੇ ਨਾਲ, ਉਹ ਕਹੇ ਵੀ ਮੈਂ ਸਾਰੀ ਜ਼ਿੰਦਗੀ ਸਾਈਕਲ ਤੇ ਹੀ ਰਹਿਣਾ। ਉਹ ਕਹਿੰਦਾ ਜੀ ਹੁਣ ਸਾਈਕਲ ਦਾ ਟਾਈਮ ਗਿਆ, ਹੁਣ ਤੇ ਮੋਟਰਸਾਈਕਲ ਚਾਹੀਦਾ। ਮੋਟਰਸਾਈਕਲ ਚਲਾਉਂਦਾ, ਮੋਟਰਸਾਈਕਲ ਤੋਂ ਬਾਅਦ ਉਹਦੀ ਆਸ ਆ ਮੈਨੂੰ ਗੱਡੀ ਮਿਲ ਜਾਏ, ਤੇ ਜਿੱਦਣ ਗੱਡੀ ਘਰੇ ਆ ਜਾਂਦੀ ਆ ਫਿਰ ਉਹਦਾ ਮੋਹ ਜਿਹੜਾ ਮੋਟਰਸਾਈਕਲ ਨਾਲੋਂ ਟੁੱਟ ਜਾਂਦਾ। ਕਹਿੰਦਾ ਭਾਈ ਇਹਨੇ ਜਿੰਨਾ ਸਾਥ ਦੇਣਾ ਸੀ ਦੇ ਦਿੱਤਾ, ਹੁਣ ਮੇਰੇ ਕੋਲ ਕਾਰ ਆ ਤੇ ਮੈਂ ਕਾਰ ਦੀ ਵਰਤੋਂ ਕਰੂੰਗਾ। ਇਸੇ ਤਰ੍ਹਾਂ ਫਿਰ ਹੈਲੀਕਾਪਟਰ, ਜਹਾਜ਼ਾਂ ਤੱਕ ਦਾ ਸਫ਼ਰ ਹੈ। ਭਾਵ ਜਿੰਨੀ ਕੁ ਲੋੜ ਸੀ ਉਸ ਚੀਜ਼ ਦੀ ਵਰਤੋਂ ਕੀਤੀ ਤੇ ਉਹਦੇ ਤੋਂ ਬਾਅਦ ਅਗਲੀ ਚੀਜ਼ ਤੇ ਚਲਾ ਗਿਆ, ਪਰ ਪਿਛਲੀ ਦੇ ਨਾਲ ਮੋਹ ਨਹੀਂ ਰੱਖਿਆ, ਕਿਉਂਕਿ ਅਗਾਂਹ ਵਧਣਾ ਆ, ਪਿੱਛੇ ਨਾਲ ਮੋਹ ਜੋੜ ਕੇ ਰੱਖਦਾ ਤੇ ਅਗਾਂਹ ਨਹੀਂ ਵਧਿਆ ਜਾਣਾ ਸੀ।
ਇਸੇ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਧੀਆਂ ਪੁੱਤਰ, ਘਰ ਪਰਿਵਾਰ, ਸੰਸਾਰ, ਰਿਸ਼ਤੇਦਾਰ ਤੇਰੇ ਹੈ, ਉਹ ਤੇਰੇ ਵਾਸਤੇ ਸਮੇਂ ਦੇ ਅਨੁਸਾਰ ਜਿੰਨੀ ਤੇਰੀ ਲੋੜ ਹੈ, ਜਿੰਨਾ ਤੇਰਾ ਉਹਨਾਂ ਨਾਲ ਸੰਬੰਧ ਹੈ, ਉਹਨੂੰ ਜ਼ਰੂਰ ਨਿਭਾ। ਬੱਚਿਆਂ ਦਾ ਪਾਲਣ ਕਰ, ਮਾਤਾ ਪਿਤਾ ਦੀ ਸੇਵਾ ਕਰ, ਰਿਸ਼ਤੇਦਾਰਾਂ ਦੀ ਖੁਸ਼ੀ ਗਮੀ ਦੇ ਵਿੱਚ ਸ਼ਾਮਲ ਹੋ, ਪਰ ਉਹਨਾਂ ਨਾਲ ਇੰਨਾ ਪਿਆਰ ਨਾ ਪਾ ਲਈਂ ਵੀ ਜਿਹੜਾ ਤੂੰ ਰੱਬ ਨੂੰ ਭੁੱਲ ਜਾਵੇਂ, ਜਿਹੜਾ ਤੂੰ ਪ੍ਰਮਾਤਮਾ ਨੂੰ ਭੁੱਲ ਜਾਵੇਂ, ਤਾਂ ਕਿ ਜੇ ਜੰਮਿਆਂ ਦੀ ਖੁਸ਼ੀ ਹੈ ਤੇ ਮਰਿਆਂ ਦਾ ਦੁੱਖ ਵੀ ਨਾ ਹੋਵੇ ਤੈਨੂੰ। ਮਹਾਰਾਜ ਤੂੰ ਦਿੱਤਾ ਸੀ ਤੇ ਤੂੰ ਲੈ ਗਿਆ। ਜੇ ਤੇ ਮੋਹ ਬਹੁਤਾ ਤੇ ਫਿਰ ਤੜਫਣਾ ਵੀ ਬਹੁਤੀ, ਜਿੰਨਾ ਮੋਹ ਹੈ ਓਨਾ ਹੀ ਰੋਣਾ ਹੈ। ਤੇ ਮਹਾਰਾਜ ਕਹਿੰਦੇ ਭਾਈ ਫਿਰ ਜਿਹਦਾ ਮੋਹ ਵਾਹਿਗੁਰੂ ਪਰਮਾਤਮਾ ਨਾਲ ਹੈ, ਉਹ ਫਿਰ ਸੰਸਾਰ ਦੀਆਂ ਚੀਜ਼ਾਂ ਦੇ ਪ੍ਰਾਪਤੀ ਤੇ ਜਾਂ ਚੀਜ਼ਾਂ ਗੁਆਚਣ ਤੇ ਨਾ ਤੇ ਬਹੁਤਾ ਖੁਸ਼ ਹੁੰਦਾ ਤੇ ਨਾ ਹੀ ਬਹੁਤਾ ਪਛਤਾਉਂਦਾ। ਉਹ ਕਹਿੰਦਾ ਮਾਲਕ ਨੇ ਦਿੱਤਾ ਸੀ, ਜਿੰਨਾ ਸਾਥ ਸੀ ਨਿਭ ਗਿਆ, ਹੁਣ ਮਾਲਕ ਲੈ ਗਿਆ ਤੇ ਉਹਦਾ ਸ਼ੁਕਰ ਹੈ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਸਤਿਗੁਰ ਸੇਵ ਮੋਹ ਪਰਜਲੈ, ਕਹਿੰਦੇ ਫਿਰ ਮੋਹ ਮੁੱਕ ਜਾਂਦਾ, ਵਾਹਿਗੁਰੂ ਦੇ ਹੁਕਮ ਵਿੱਚ ਰਹਿਣਾ, ਭਾਣਾ ਮੰਨਣਾ ਆ ਜਾਂਦਾ। ਘਰ ਹੀ ਮਾਹੇ ਉਦਾਸਾ, ਘਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹਨਾਂ ਸਾਰਿਆਂ ਵਿੱਚ ਵਰਤਦਾ, ਉਹਨਾਂ ਸਾਰਿਆਂ ਵਿੱਚ ਰਹਿੰਦਾ, ਪਰ ਉਹਨਾਂ ਦੇ ਨਾਲ ਇੰਨਾ ਮੋਹ ਨਹੀਂ ਪਾਉਂਦਾ ਕਿ ਉਹਨਾਂ ਦੇ ਜਾਣ ਦਾ ਬਹੁਤਾ ਦੁੱਖ ਹੋਵੇ ਤੇ ਆਪਣੇ ਆਪ ਨੂੰ ਬਿਮਾਰ ਕਰ ਲਵੇ। ਕਹਿੰਦਾ ਭਾਈ ਵਾਹਿਗੁਰੂ ਪਰਮਾਤਮਾ ਦਾ ਹੁਕਮ ਹੈ, ਜਿੰਨਾ ਸੰਬੰਧ ਸੀ ਨਿਭਾ ਲਿਆ। ਘਰ ਵਿੱਚ ਰਹਿੰਦਿਆਂ ਹੋਇਆਂ ਹੀ ਉਹਨਾਂ ਨਾਲੋਂ ਮੋਹ ਟੁੱਟਿਆ ਹੋਇਆ, ਭਾਵ ਉਹਨਾਂ ਨਾਲ ਇੰਨਾ ਡੂੰਘਾ ਸੰਬੰਧ ਨਹੀਂ ਜੋੜਿਆ ਕਿ ਰੱਬ ਨੂੰ ਚੇਤੇ ਭੁੱਲ ਜਾਵੇ। ਰਹਾਉ, ਰਹਿਣ ਵਾਲਾ ਵਾਹਿਗੁਰੂ ਪਰਮਾਤਮਾ ਦਾ ਕੇਵਲ ਇੱਕ ਨਾਮ ਹੈ ਜੀ। ਗੁਰਮੁਖ ਕਰਮ ਕਮਾਵੈ ਬਿਗਸੈ ਹਰ ਬੈਰਾਗ ਆਨੰਦ। ਕਹਿੰਦੇ ਗੁਰਮੁਖ ਕਰਮ ਕਮਾਵੈ, ਗੁਰਮੁਖ ਐਸੇ ਕਰਮ ਕਮਾਉਂਦਾ ਹੈ, ਐਸੇ ਕਰਮ ਕਰਦਾ ਹੈ, ਬਿਗਸੈ ਹਰ ਬੈਰਾਗ ਆਨੰਦ। ਕਹਿੰਦੇ ਉਹ ਵਾਹਿਗੁਰੂ ਆਨੰਦ ਪ੍ਰਮਾਤਮਾ ਦੀ ਪ੍ਰਾਪਤੀ ਵਾਸਤੇ, ਉਹਨੂੰ ਮਿਲਣ ਵਾਸਤੇ ਆਪਣੇ ਸ਼ੁਭ ਕਰਮ ਜਿਹੜਾ ਹੈ ਉਹ ਕਰਦਾ ਹੈ। ਅਹਨਿਸ ਭਗਤ ਕਰੇ ਦਿਨ ਰਾਤੀ ਹਉਮੈ ਮਾਰ ਨਿਚੰਦ। ਤੇ ਦਿਨੇ ਰਾਤੀ ਉਹ ਫਿਰ ਵਾਹਿਗੁਰੂ ਦੇ ਨਾਮ ਦੇ ਵਿੱਚ ਆਪਣੇ ਆਪ ਨੂੰ ਜੋੜ ਕੇ ਰੱਖਦਾ। ਅਹਨਿਸ ਭਗਤ ਕਰੇ ਦਿਨ ਰਾਤੀ, ਦਿਨ ਰਾਤ ਕੰਮਕਾਰ ਕਰਦਿਆਂ, ਧੰਦਾ ਕਰਦਿਆਂ, ਕਿਰਤ ਕਰਦਿਆਂ ਉਹ ਵਾਹਿਗੁਰੂ ਦਾ ਚੇਤਾ ਨਹੀਂ ਭੁਲਾਉਂਦਾ, ਉਹਨੂੰ ਆਪਣੀ ਯਾਦ ਸ਼ਕਤੀ ਦੇ ਵਿੱਚ ਸਿਮਰਤੀ 'ਚ ਚੇਤੇ ਰੱਖਦਾ ਹੈ, ਸਵਾਸ ਸਵਾਸ ਉਹਨੂੰ ਸਿਉਂਦਾ ਹੈ। ਹਉਮੈ ਮਾਰ ਨਿਕੰਦ, ਹਉਮੈ ਨੂੰ ਮਾਰ ਕੇ ਆਪਣੇ ਵਿੱਚੋਂ ਬਾਹਰ ਕੱਢ ਦਿੰਦਾ ਤੇ ਵਾਹਿਗੁਰੂ ਦੇ ਨਾਮ ਨੂੰ ਆਪਣੇ ਹਿਰਦੇ 'ਚ ਜਗ੍ਹਾ ਦੇ ਦਿੰਦਾ, ਉਹਦੇ ਨਾਲ ਪ੍ਰੀਤ ਜੋੜ ਲੈਂਦਾ ਹੈ। ਵੱਡੇ ਭਾਗ ਸਤ ਸੰਗਤ ਪਾਈ, ਹਰ ਪਾਇਆ ਸਹਿਜ ਆਨੰਦ। ਉਹਨਾਂ ਗੁਰਮੁਖਾਂ ਨੇ ਕਹਿੰਦੇ ਵੱਡੇ ਭਾਗ ਆ ਜਿਨ੍ਹਾਂ ਨੇ ਐਸੇ ਸਤਸੰਗੀਆਂ ਦੀ ਸੰਗਤ ਪ੍ਰਾਪਤ ਕਰ ਲਈ ਜਿਹੜੇ ਹਉਮੈ ਨੂੰ ਮਾਰ ਕੇ ਵਾਹਿਗੁਰੂ ਦੇ ਨਾਮ ਦੀ ਪ੍ਰਾਪਤੀ ਵਾਲੇ ਪਾਸੇ ਵੱਲ ਤੁਰੇ ਹੋਏ ਹਨ। ਵੱਡੇ ਭਾਗ ਸਤ ਸੰਗਤ ਪਾਈ, ਕਹਿੰਦੇ ਫਿਰ ਵੱਡੇ ਭਾਗ ਨੇ ਜਿਨ੍ਹਾਂ ਨੂੰ ਐਸੀ ਚੰਗੀ ਸੰਗਤ ਮਿਲ ਗਈ। ਹਰ ਪਾਇਆ ਸਹਿਜ ਆਨੰਦ, ਤੇ ਕਹਿੰਦੇ ਸਹਿਜੇ ਹੀ ਉਸ ਵਾਹਿਗੁਰੂ ਆਨੰਦ ਚਿੱਤ ਪ੍ਰਮਾਤਮਾ ਦੀ ਪ੍ਰਾਪਤੀ ਮਿਲ ਜਾਂਦੀ ਹੈ, ਉਹ ਪ੍ਰਾਪਤ ਹੋ ਜਾਂਦਾ ਜਦੋਂ ਸੰਗਤ ਇਹੋ ਜਿਹੀ ਮਿਲ ਜਾਵੇ ਜਿਹੜੀ ਵਾਹਿਗੁਰੂ ਦੇ ਨਾਮ ਵਿੱਚ ਰਤੀ ਹੋਵੇ ਤੇ ਉਸ ਪਾਸੇ ਵੱਲ ਜਾਣ ਵਾਸਤੇ ਤੁਹਾਡੀ ਸਹਾਇਕ ਬਣ ਕੇ ਤੁਹਾਨੂੰ ਵੀ ਨਾਲ ਲੈ ਕੇ ਚਲੀ ਜਾਵੇ। ਹੁਣ ਜਿਹੋ ਜਿਹੀ ਸੰਗਤ ਹੋਵੇਗੀ, ਮਨੁੱਖ ਦਾ ਸੁਭਾਅ ਉਹੋ ਜਿਹਾ ਬਣ ਜਾਂਦਾ ਹੈ।
ਸੋ ਸਾਧੂ ਬੈਰਾਗੀ ਸੋਈ ਹਿਰਦੇ ਨਾਮ ਵਸਾਏ। ਕਹਿੰਦੇ ਸਾਧੂ ਵੀ ਉਹੀ ਆ, ਬੈਰਾਗੀ ਵੀ ਉਹੀ ਆ ਜਿਹਨੇ ਹਿਰਦੇ 'ਚ ਵਾਹਿਗੁਰੂ ਦਾ ਨਾਮ ਵਸਾਇਆ। ਜਿਹੜਾ ਨਾਮ ਤੋਂ ਕੋਰਾ, ਬਾਹਰੀ ਭੇਖ ਜਿਹੋ ਜਿਹਾ ਮਰਜ਼ੀ ਹੋਵੇ, ਉਹ ਸਾਧੂ ਨਹੀਂ, ਬੈਰਾਗੀ ਨਹੀਂ। ਸਾਧੂ ਉਹ ਆ ਜਿਹਨੇ ਆਪਣੇ ਆਪ ਨੂੰ ਸਾਧਿਆ ਹੋਇਆ, ਪੰਜਾਂ ਵਿਕਾਰਾਂ ਤੋਂ ਆਪਣੇ ਆਪ ਨੂੰ ਮੋੜਿਆ ਹੋਇਆ, ਰੋਕਿਆ ਹੋਇਆ। ਬੈਰਾਗੀ ਭਾਵ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਤੜਫ ਰਿਹਾ। ਸੋ ਸਾਧੂ ਬੈਰਾਗੀ ਸੋਈ ਹਿਰਦੈ ਨਾਮ ਵਸਾਏ। ਜਿਨ੍ਹਾਂ ਨੇ ਹਿਰਦੇ 'ਚ ਵਾਹਿਗੁਰੂ ਦੇ ਨਾਮ ਨੂੰ ਵਸਾ ਲਿਆ ਭਾਈ, ਉਹੀ ਸਾਧੂ ਤੇ ਉਹੀ ਬੈਰਾਗੀ ਹਨ। ਅੰਤਰ ਲਾਗ ਨ ਤਾਮਸ ਮੂਲੇ ਵਿਹੋ ਆਪ ਗਵਾਏ। ਹਿਰਦੇ ਵਿੱਚੋਂ ਜਿਹੜਾ ਹੈ ਉਹਨਾਂ ਨੇ ਮਾੜੇ ਫੁਰਨੇ ਕੱਢ ਦਿੱਤੇ। ਅੰਤਰ ਲਾਗ ਨ ਤਾਮਸ ਮੂਲੇ, ਜਿਹੜਾ ਤਮਾ ਦਾ ਗੁਣ ਆ ਉਹਨੂੰ ਕੱਢ ਦਿੱਤਾ। ਆ ਵੀ ਮਿਲ ਜਾਏ, ਆ ਵੀ ਮਿਲ ਜਾਏ, ਆ ਵੀ ਮੇਰਾ, ਆ ਵੀ ਮੇਰਾ, ਤਮਾ ਖਤਮ ਕਰ ਦਿੱਤੀ। ਅੰਤਰ ਲਾਗ ਨ ਤਾਮਸ ਮੂਲੇ ਵਿਹੋ ਆਪ ਗਵਾਏ। ਹਿਰਦੇ ਵਿੱਚੋਂ ਜਿਹੜੀ ਹੈ ਉਹ ਭਾ ਹੰਕਾਰ ਵਿਹੋ ਜਿਹੜੀ ਉਹ ਕੱਢ ਦਿੱਤੀ ਹੈ। ਐਸੇ ਗੁਰਮੁਖਾਂ ਦਾ ਸੰਗ ਕਰਨਾ ਚਾਹੀਦਾ। ਅੰਤਰ ਲਾਗ ਨ ਤਾਮਸ ਮੂਲੇ ਵਿੱਚੋਂ ਆਪ ਗਵਾਏ। ਜਿਹਨਾਂ ਨੇ ਭਾਈ ਤਮੋ ਗੁਣ ਜਿਹੜਾ ਉਹ ਕੱਢ ਦਿੱਤਾ ਆਪਣੇ ਹਿਰਦੇ ਦੇ ਵਿੱਚੋਂ, ਹੰਕਾਰ ਜਿਹੜਾ ਹੈ ਉਹਨੂੰ ਕੱਢ ਦਿੱਤਾ ਹੈ। ਨਾਮ ਨਿਧਾਨ ਸਤਿਗੁਰ ਦਿਖਾਲਿਆ, ਹਰ ਰਸ ਪੀਆ ਅਘਾਏ। ਉਹਨਾਂ ਨੇ ਵਾਹਿਗੁਰੂ ਦੇ ਨਾਮ ਦੇ ਸਾਗਰ ਨੂੰ ਪ੍ਰਾਪਤ ਕਰ ਲਿਆ। ਨਾਮ ਨਿਧਾਨ ਸਤਿਗੁਰ ਦਿਖਾਲਿਆ, ਸਤਿਗੁਰ ਨੇ ਦਿਖਾਲ ਦਿੱਤਾ ਵੀ ਨਾਮ ਦੇ ਵਿੱਚੋਂ ਹੀ ਸਾਰੇ ਸੁੱਖਾਂ ਦੀ ਪ੍ਰਾਪਤੀ ਹੈ, ਸੁੱਖਾਂ ਦਾ ਸਾਗਰ ਵਾਹਿਗੁਰੂ ਦਾ ਨਾਮ ਹੈ। ਹਰ ਰਸ ਪੀਆ ਅਘਾਏ, ਵਾਹਿਗੁਰੂ ਦੇ ਨਾਮ ਦਾ ਰਸ ਪੀ ਕੇ ਅਘਾਏ ਭਾਵ ਰੱਜ ਗਏ। ਹੁਣ ਹੋਰ ਕੋਈ ਭੁੱਖ ਨਹੀਂ ਰਹਿ ਗਈ। ਜਦੋਂ ਵਾਹਿਗੁਰੂ ਦੇ ਨਾਮ ਦਾ ਰਸ ਆ ਗਿਆ, ਵਾਹਿਗੁਰੂ ਦੇ ਨਾਮ ਨਾਲ ਰੱਜ ਆ ਗਿਆ, ਫਿਰ ਸੰਸਾਰ ਦੇ ਪਦਾਰਥਾਂ ਦੀ ਭੁੱਖ ਨਹੀਂ ਰਹਿ ਗਈ, ਫਿਰ ਉਹ ਰੱਜ ਗਏ ਹਨ, ਤ੍ਰਿਪਤ ਹੋ ਗਏ ਹਨ ਭਾਈ। ਜਿਨ ਕਿਨੈ ਪਾਇਆ ਸਾਧ ਸੰਗਤੀ ਪੂਰੇ ਭਾਗ ਬੈਰਾਗ। ਕਹਿੰਦੇ ਜਿਸ ਕਿਸ ਨੇ ਵੀ ਬੈਰਾਗ ਨੂੰ ਪਾਇਆ ਹੈ, ਜਿਨ ਕਿਨੇ ਪਾਇਆ ਸਾਧ ਸੰਗਤੀ ਪੂਰੇ ਭਾਗ ਬੈਰਾਗ, ਤੇ ਸਤ ਸੰਗਤ ਦੁਆਰਾ ਹੀ ਇਹ ਪ੍ਰਾਪਤੀ ਹੁੰਦੀ ਹੈ ਉਸ ਵਾਹਿਗੁਰੂ ਪ੍ਰਮਾਤਮਾ ਦੀ। ਜਿਨੇ ਕਿਨੇ ਪਾਇਆ ਸਾਧ ਸੰਗਤੀ, ਵਾਹਿਗੁਰੂ ਜਿਨੇ ਕਿਨੇ ਪਾਇਆ ਸਾਧ ਸੰਗਤੀ ਪੂਰੇ ਭਾਗ ਬੈਰਾਗ। ਕਹਿੰਦੇ ਭਾਈ ਸਾਧ ਸੰਗਤ ਵਿੱਚ ਬਹਿ ਕੇ ਹੀ ਉਸ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਮਨਮੁਖ ਫਿਰੇ ਨਾ ਜਾਣੈ ਸਤਿਗੁਰ ਹਉਮੈ ਅੰਦਰ ਲਾਗ। ਕਹਿੰਦੇ ਜਿਹੜੇ ਮਨਮੁਖ ਆ ਉਹ ਸੰਗਤ ਵਿੱਚ ਆ ਕੇ ਵੀ ਫਿਰਦੇ ਰਹਿੰਦੇ ਆ, ਹਉਮੈ ਅੰਦਰ ਲਾਗ, ਤੇ ਕਹਿੰਦੇ ਅੰਦਰ ਹਉਮੈ ਦਾ ਰੋਗ ਉਹਨਾਂ ਨੂੰ ਚੁੰਬੜਿਆ ਹੋਇਆ, ਇਸ ਕਰਕੇ ਉਹਨਾਂ ਨੂੰ ਫਿਰ ਪ੍ਰਾਪਤੀ ਨਹੀਂ ਹੁੰਦੀ। ਹੁਣ ਬਹੁਤੇ ਸਾਡੇ ਵਰਗੇ ਐਸੇ ਹਨ ਭਾਈ ਕਿ ਜਿਹੜੇ ਚਲੇ ਵੀ ਜਾਂਦੇ ਆ ਸਤ ਸੰਗਤ ਦੇ ਵਿੱਚ, ਵਾਹਿਗੁਰੂ ਦੇ ਦਰ ਤੇ, ਜਿੱਥੇ ਨਾਮ ਸਿਮਰਨ ਭਜਨ ਬੰਦਗੀ ਹੋ ਰਹੀ ਹੈ, ਪਰ ਉੱਥੇ ਵੀ ਉਹ ਫਿਰ ਟੁਰ ਕੇ ਹੀ ਸਮਾਂ ਪਾਸ ਕਰਕੇ ਆ ਜਾਂਦੇ, ਇੱਧਰ ਉੱਧਰ ਦੀਆਂ ਗੱਲਾਂ ਕਰਕੇ, ਭੋਜਨ ਪ੍ਰਸ਼ਾਦੇ 'ਚ ਆਪਦਾ ਗੇੜਾ ਦੇ ਕੇ, ਪਰ ਵਾਹਿਗੁਰੂ ਦੇ ਨਾਮ ਦਾ ਰਸ, ਵਾਹਿਗੁਰੂ ਦੇ ਨਾਮ ਦਾ ਆਨੰਦ ਨਹੀਂ ਲੈਂਦੇ।
ਮਨਮੁਖ ਫਿਰੇ ਨਾ ਜਾਣੈ ਸਤਿਗੁਰ ਹਉਮੈ ਅੰਦਰ ਲਾਗ। ਕਹਿੰਦੇ ਫਿਰ ਹਉਮੈ ਅੰਦਰ ਜਿਹੜੀ ਲਾਗ, ਜਿਹੜਾ ਰੋਗ ਲੱਗਾ ਹੋਇਆ, ਐਸੇ ਲੋਕ ਸਾਧ ਸੰਗਤ ਵਿੱਚ ਜਾ ਕੇ ਵੀ ਜਿਹੜੀ ਆ ਉਹ ਵਾਹਿਗੁਰੂ ਦੇ ਨਾਮ ਦੀ ਪ੍ਰਾਪਤੀ ਨਹੀਂ ਕਰਦੇ। ਪਹਿਲਾਂ ਤੇ ਸਤਿਗੁਰੂ ਇਹ ਸਮਝਾ ਰਹੇ, ਕਹਿੰਦੇ ਪ੍ਰਾਪਤੀ ਸਾਧ ਸੰਗਤ ਵਿੱਚੋਂ ਹੀ ਹੋਣੀ ਆ, ਪਰ ਉੱਥੇ ਬਹਿਣਾ ਪੈਣਾ, ਜੁੜਨਾ ਪੈਣਾ। ਪਰ ਜਿਨ੍ਹਾਂ ਦੇ ਭਾਈ ਅੰਦਰ ਹਉਮੈ ਦਾ ਰੋਗ ਲੱਗਾ ਹੋਇਆ, ਉਹ ਕਹਿੰਦੇ ਸਾਧ ਸੰਗਤ ਵਿੱਚ ਜਾ ਕੇ ਵੀ ਜਿਹੜਾ ਉਹ ਖਾਲੀ ਮੁੜ ਆਉਂਦੇ ਹਨ। ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ, ਬਿਨ ਭੈ ਕੇ ਹੀ ਲਾਗ। ਤੇ ਸਤਿਗੁਰੂ ਫਿਰ ਸਮਝਾ ਰਹੇ, ਕਹਿੰਦੇ ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ। ਕਹਿੰਦੇ ਭਾਈ ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਵਿੱਚ ਤਦਾਕਾਰ ਹੋ ਕੇ ਉਸ ਵਾਹਿਗੁਰੂ ਪ੍ਰਮਾਤਮਾ ਦੀ ਪ੍ਰਾਪਤੀ ਲਈ ਯਤਨ ਕੀਤਾ, ਨਾਮ ਰੰਗਾਏ, ਤੇ ਕਹਿੰਦੇ ਵਾਹਿਗੁਰੂ ਦੇ ਨਾਮ ਵਿੱਚ ਰੰਗੇ ਗਏ, ਵਾਹਿਗੁਰੂ ਦੇ ਨਾਮ ਦਾ ਰਸ ਪ੍ਰਾਪਤ ਕਰ ਲਿਆ। ਬਿਨ ਭੈ ਕੇ ਹੀ ਲਾਗ। ਕਹਿੰਦੇ ਭਾਈ ਉਹਨਾਂ ਨੂੰ ਲਾਗ ਨਹੀਂ ਲੱਗ ਸਕਦੀ, ਵਾਹਿਗੁਰੂ ਪ੍ਰਮਾਤਮਾ ਉਹਨਾਂ ਨੂੰ ਬਚਾ ਲੈਂਦਾ ਸੰਸਾਰ ਦੀਆਂ ਉਹਨਾਂ ਮਾੜੀਆਂ ਆਦਤਾਂ ਤੋਂ, ਉਹਨਾਂ ਮਾੜੇ ਗੁਣਾਂ ਤੋਂ, ਭਾਵ ਹਉਮੈ ਹੰਕਾਰ ਤੋਂ ਉਹ ਵਾਹਿਗੁਰੂ ਉਹਨਾਂ ਨੂੰ ਛੁਡਾ ਲੈਂਦਾ ਹੈ। ਕਹਿੰਦੇ ਭਾਈ ਇਸ ਤਰ੍ਹਾਂ ਪਾਹ ਕਿਹਾ ਜਾਂਦਾ ਕਿ ਜਿਵੇਂ ਮੈਲ ਲੱਗ ਗਈ ਜਾਂ ਜ਼ਹਿਰ ਕਹਿ ਲਓ। ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ, ਬਿਨ ਭੈ ਕੇ ਹੀ ਲਾਗ। ਤੇ ਕਹਿੰਦੇ ਫਿਰ ਵਾਹਿਗੁਰੂ ਪ੍ਰਮਾਤਮਾ ਦੇ ਜਿਹੜੀ ਹੈ ਉਹ ਪਾਹ ਜਿਹੜੀ ਝੂਠ ਦੀ ਹੈ, ਉਹਨਾਂ ਨੂੰ ਲੱਗ ਨਹੀਂ ਸਕਦੀ।